ਏ ਆਪਾਂ ਸਾਰੇ ਜਾਣਦੇ ਆ ਕਿ ਆਪਾਂ ਕੱਲ ਇੱਕ ਮੌਕ ਡ੍ਰਿਲ ਜਿਹੜੀ ਹੈਗੀ ਆ ਪੂਰੇ ਜ਼ਿਲ੍ਹੇ ਵਿੱਚ ਕੀਤੀ ਸੀ ਤੇ ਉਸ ਤੋਂ ਬਾਅਦ ਇੱਕ ਬਲੈਕਆਊਟ ਦਾ ਜਿਹੜਾ ਸੈਸ਼ਨ ਜਿਹੜਾ ਹੈਗਾ ਉਹ ਵੀ ਸ਼ਾਮ ਨੂੰ ਆਪਾਂ ਉਹਦੀ ਤਿਆਰੀ ਜਿਹੜੀ ਹੈਗੀ ਆ ਉਹ ਕੀਤੀ ਸੀ ਪਰ ਹੁਣ ਮੇਰੇ ਧਿਆਨ ਵਿੱਚ ਆਇਆ ਹੈ ਕਿ ਕਈ ਸਾਰੀ ਥਾਵਾਂ ਤੇ ਲੋਕ ਜਿਹੜਾ ਹੈਗਾ ਉਹ ਏਸੈਂਸ਼ੀਅਲ ਵਸਤੂ ਜਿਹੜਾ ਹੈਗਾ ਉਹ ਖਰੀਦ ਕੇ ਆ ਪਾਰੀ ਮਾਤਰਾ ਵਿੱਚ ਕੋਸ਼ਿਸ਼ ਕਰ ਰਹੇ ਨੇ ਕਿ ਉਹਨਾਂ ਨੂੰ ਕਿਸੇ ਤਰੀਕੇ ਦਾ ਖਰਚਾ ਹੈ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਜ਼ਿਲ੍ਹਾ ਬਠਿੰਡਾ ਵਿੱਚ ਕਿਸੇ ਵੀ ਤਰੀਕੇ ਦੇ ਜਿਹੜੇ ਜ਼ਰੂਰੀ ਵਸਤੂ ਨੇ ਉਹਨਾਂ ਦੀ ਕੋਈ ਕਮੀ ਨਹੀਂ ਹੈ ਸਾਡੇ ਕੋਲ ਫੂਡ ਗ੍ਰੇਨਸ ਦਾ ਸਫੀਸ਼ੀਐਂਟ ਸਟਾਕ ਹੈ ਸਾਡੇ ਕੋਲ ਜਿੰਨੇ ਵੀ ਹੋਰ ਬਾਕੀ ਭਾਵੇਂ ਉਹ ਬੇਬੀ ਫੂਡ ਹੋਵੇ ਬਾਕੀ ਸਾਰੀ ਹੋਰ ਚੀਜ਼ਾਂ ਉਹਦਾ ਸਫੀਸ਼ੀਐਂਟ ਸਟਾਕ ਅਵੇਲੇਬਲ ਹੈ ਗੈਸ ਦੀ ਸਪਲਾਈ ਹੋਵੇ ਪੈਟਰੋਲ ਡੀਜ਼ਲ ਵਗੈਰਾ ਇਸ ਤਰੀਕੇ ਦੀ ਜਿੰਨੇ ਵੀ ਸਾਨੂੰ ਜਿਹੜਾ ਹੈਗਾ ਚੀਜ਼ਾਂ ਚਾਹੀਦੀਆਂ ਨੇ ਉਹ ਜ਼ਿਲ੍ਹੇ ਵਿੱਚ ਭਰਪੂਰ ਮਾਤਰਾ ਵਿੱਚ ਮੌਜੂਦ ਨੇ ਤੇ ਮੈਂ ਸਾਰਿਆਂ ਨੂੰ ਬੇਨਤੀ ਉਹ ਨਾ ਜਾਣ ਤੇ ਨਾਲ ਹੀ ਮੈਂ ਸਾਰੇ ਜਿਹਨੇ ਸਟਾਕਿਸਟ ਨੇ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹਾਂਗਾ ਕਿ ਮੇਰੇ ਧਿਆਨ ਵਿੱਚ ਲਿਆਇਆ ਗਿਆ ਕਿ ਕਈ ਸਾਰੀ ਥਾਵਾਂ ਤੇ ਲੋਕ ਜੜਾ ਹੈਗਾ ਜਾਨ ਪੂਛ ਕਰਕੇ ਇੱਕ ਆਰਟੀਫੀਸ਼ਲ ਸ਼ਾਰਟੇਜ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਇਹ ਚੀਜ਼ਾਂ ਜਿਹੜੀ ਹੈਗੀ ਹੈ ਜ਼ਰੂਰੀ ਵਸਤੂ ਜਿਹੜੇ ਕਿ ਉਹਨਾਂ ਨੂੰ ਛੁਪਾ ਕੇ ਕਿਤਾ ਜੋ ਬਾਅਦ ਵਿੱਚ ਉਹ ਕਿਸੇ ਤਰੀਕੇ ਨਾਲ ਇਹਨੂੰ ਬਲੈਕ ਮਾਰਕੀਟਿੰਗ ਕਰ ਸਕਣ ਇਹਨਾਂ ਦੇ ਬਾਅਦ ਜਿਹੜਾ ਹੈਗਾ ਉਹ ਵਧਾਰ ਸਕਣ ਉਹਦੇ ਬਾਅਦ ਜਿਹੜਾ ਹੈਗਾ ਗਲਤ ਪ੍ਰੋਫਿਟਿੰਗ ਦੀ ਕੋਸ਼ਿਸ਼ ਕਰਦੇ ਨੇ ਮੈਂ ਉਹਨਾਂ ਨੂੰ ਵੀ ਇੱਕ ਇੱਕ ਕਾਸ਼ਨ ਇਸ਼ੂ ਕਰਨਾ ਚਾਹਾਂਗਾ ਕਿ ਇਸ ਤਰੀਕੇ ਦੀ ਜਿਹੜੀ ਗਲਤ जरा तो सपोर्ट की है। इस तरीके की गलत ना पो हो, तो जे कोई इस तरीके की गलत हरकत करता है जो आ, कि आ, ब्लैक मार्केटिंग या फिर आर्टिफिशियल शोर्टेज क्रिएट करने की कोशिश करता है तो खिलाफ एसेंशियल कम्यूनिटिज एक्ट दारावं बी एन एस एस की जी भी सैशन है हिसाब उन्होंने खिलाफ कार्रवाई करा मैं पब्लिक ने चाहगा कि सा ਜਿਹੜੇ ਐਸੈਂਸ਼ੀਅਲ ਕਮੋਡਿਟੀਆਂ ਨੇ ਉਹਦੀ ਕੋਈ ਕਮੀ ਨਹੀਂ ਹੈ ਫੂਡ ਗ੍ਰੇਨ ਬੇਬੀ ਫੂਡ ਗੈਸ ਪੈਟਰੋਲ ਡੀਜ਼ਲ ਹਰ ਇੱਕ ਚੀਜ਼ ਜਿਹੜੀ ਹੈ ਕੀ ਹੈ ਜ਼ਿਲ੍ਹੇ ਵਿੱਚ ਸਫੀਸ਼ੀਐਂਟ ਕੁਆਂਟੀਟੀ ਵਿੱਚ ਮੌਜੂਦ ਹੈ ਤੁਸੀਂ ਅਨਨੇਸੈਸਰੀ ਪੈਨਿਕ ਪਾਈਂਗ ਨਾ ਕਰੋ ਐਡਮਿਨਿਸਟ੍ਰੇਸ਼ਨ ਤੇ ਵਿਸ਼ਵਾਸ ਰੱਖੋ ਆਪਾਂ ਤੁਹਾਡੇ ਨਾਲ ਹੀ ਇਸ ਇਹਦੇ ਵਿੱਚ ਤੇ ਨਾਲ ਚੱਲ ਕੇ ਹੀ ਜਿਹੜੀ ਆਪਾਂ ਡਾਇਰੈਕਸ਼ਨਸ ਦੇ ਰਹੇ ਹਾਂ ਉਹਨਾਂ ਨੂੰ ਚੰਗੀ ਤਰੀਕੇ ਨਾਲ ਫਾਲੋ ਕਰੋ ਜਿਵੇਂ ਆਪਾਂ ਕੱਲ ਜਿਹੜਾ ਮੌਕ ਡ੍ਰਿਲ ਦੇ ਸਮੇਂ ਦੀ ਡਾਇਰੈਕਸ਼ਨਸ ਦਿੱਤੀ ਸੀ ਜਿਹੜਾ ਬਲੈਕਆਊਟ ਦੀ ਡਾਇਰੈਕਸ਼ਨਸ ਦਿੱਤੀ ਉਹ ਵੀ ਕਾਫੀ ਹੱਦ ਤੱਕ ਆਲਮੋਸਟ 95% ਲੋਕਾਂ ਨੇ ਉਹਦੀ ਜਿਹੜੀ ਹੈਗੀ ਹੈ ਬਿਲਕੁਲ ਪਾਲਣਾ ਕੀਤੀ ਤੇ ਜੇ ਇਸੇ ਤਰੀਕੇ ਨਾਲ ਆਪਾਂ ਐਡਮਿਨਿਸਟ੍ਰੇਸ਼ਨ ਦੀ ਲਾਈਨ ਦੀ ਡਾਇਰੈਕਸ਼ਨਸ ਨੂੰ ਜਿਹੜਾ ਹੈਗਾ ਫੋਲੋ ਕਰਾਂਗੇ ਤੇ ਇਹ ਜਿਹੜਾ ਸਮਾਂ ਜਿਹੜਾ ਹੈਗਾ ਇਹ ਵੀ ਟਲ ਜਾਊਗਾ ਇਹ ਮੈਂ ਇਹ ਵੀ ਬੇਨਤੀ ਕਰਨਾ ਚਾਹਾਂਗਾ ਕਿ ਕਿਸੇ ਤਰੀਕੇ ਦੀ ਜਿਹੜੀ ਹੋਰ ਵੀ ਆਪਾ ਆਪਾ ਸੁਣ ਰਹੇ ਨੇ ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਚੁਰਾਏਗਾ ਕਿਸੇ ਧਿਆਨ ਨਾ ਦਿਓ ਜਿਹੜੀ ਐਡਮਿਨਿਸਟ੍ਰੇਸ਼ਨ ਦੀ ਤਰਫੋਂ ਤੁਹਾਨੂੰ ਭਾਵੇਂ ਉਹ ਸਾਡੇ ਫੇਸਬੁੱਕ ਪੇਜ ਨੇ ਥਾਟੇ ਜਿਹੜੇ ਬਾਕੀ ਸੋਸ਼ਲ ਮੀਡੀਆ ਦੇ ਪੇजेस ਨੇ ਜਾਂ ਫਿਰ ਜਿਹੜਾ ਬਾਕੀ ਆਪਣੇ ਪ੍ਰਿੰਟ ਔਰ ਇਲੈਕਟ੍ਰੋਨਿਕ ਮੀਡੀਆ ਦੇ ਮਾਧਿਅਮ ਦੇ ਰਾਹੀਂ ਮੈਂ ਜਾਂ ਫਿਰ ਮੇਰੀ ਟੀਮ ਵੱਲੋਂ ਜਾਂ ਡੀਪੀਆਰਓ ਸਾਹਿਬ ਵੱਲੋਂ ਤੁਹਾਨੂੰ ਸਾਡੇ ਸਾਹਮਣੇ ਜਿਹੜਾ ਹੈਗਾ ਪੇਸ਼ ਕੀਤਾ ਜਾਦਾ ਹੈ ਉਹਦੇ ਤੇ ਤੁਸੀਂ ਧਿਆਨ ਦਿਓ ਬਾਕੀ ਸਾਰੀ ਆਪਵਾਵਾਂ ਨੂੰ ਤੁਸੀਂ ਜਿਹੜੇ ਆ ਗਿਆ ਉਹ ਬੇਰੀਜ਼ ਕਰੋ ਇੱਕ ਵਾਰ ਫਿਰ ਸਾਰਿਆਂ ਦਾ ਕੱਲ ਦੀ ਜਿਹੜੀ ਮੌਕ ਟ੍ਰ